ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਬਹੁਤ ਹੀ ਵਧੀਆ ਤੇ ਯੂਨੀਕ ਜਿਹੀ ਰੈਸਪੀ ਬਣਾਉਣ ਲੱਗੇ ਹਾਂ, ਜਿਹਦੇ ਵਿੱਚ ਨਾ ਤਾਂ ਕੋਈ ਪਿਆਜ਼ ਤੇ ਨਾ ਹੀ ਪਾਵਾਂਗੇ ਜੀ ਆਪਾਂ ਟਮਾਟਰ, ਤੇ ਬਟ ਫਿਰ ਵੀ ਬਹੁਤ ਹੀ ਵਧੀਆ ਤੇ ਟੇਸਟੀ ਜਿਹੀ ਬਣਨ ਲੱਗੀ ਹੈ ਜੀ ਸਾਡੇ ਕੋਲ ਮਸ਼ਰੂਮ। ਤੇ ਇਹਦੇ ਵਿੱਚ ਆਪਾਂ ਕੋਈ ਮੈਦਾ ਵਗੈਰਾ ਜਿਹੜਾ ਯੂਜ਼ ਨਹੀਂ ਕਰਾਂਗੇ, ਬਿਲਕੁਲ ਹੈਲਦੀ ਜਿਹੀ ਰੈਸਪੀ ਹੋਵੇਗੀ। ਤੇ ਆਪਾਂ ਮਸ਼ਰੂਮ ਕੱਟ ਕਰ ਲਈ ਹੈ ਤੇ ਥੋੜ੍ਹੀ ਜਿਹੀ ਆਪਾਂ ਇੱਥੇ ਲੈ ਲਈ ਜੀ ਗੋਭੀ, ਤੇ ਗੋਭੀ ਆਪਾਂ ਚੌਪਰ ਦੇ ਵਿੱਚ ਹੀ ਇਹਨੂੰ ਗ੍ਰੇਟ ਕਰ ਲੈਣਾ। ਜੇ ਤੁਹਾਡੇ ਤੋਂ ਚੌਪਰ ਨਾ ਹੋਵੇ ਤਾਂ ਤੁਸੀਂ ਇਹਨੂੰ ਕੱਦੂਕਸ਼ ਵੀ ਕਰ ਸਕਦੇ ਜੇ। ਕੱਦੂਕਸ਼ ਕੀਤੀ ਹੋਈ ਬਿਲਕੁਲ ਜਿਹੜਾ ਇਹਦਾ ਫਾਈਨ ਪੇਸਟ ਜਿਹਾ ਨਹੀਂ ਬਣਾਉਣਾ, ਥੋੜ੍ਹਾ ਜਿਹਾ ਜਿਵੇਂ ਕਿ ਆਪਾਂ ਪਰੌਂਠੇ ਵਗੈਰਾ ਵਾਸਤੇ ਗ੍ਰੇਟ ਕਰਦੇ ਹਾਂ, ਉੱਦਾਂ ਅਸੀਂ ਇਸ ਨੂੰ ਗ੍ਰੇਟ ਕਰ ਲੈਣਾ। ਤੇ ਗੋਭੀ ਆਪਾਂ ਚੌਪ ਕਰਕੇ ਤੇ ਇੱਕ ਸਾਈਡ ਤੇ ਆਪਾਂ ਰੱਖ ਲੈਣੀ ਹੈ। ਤੇ ਫਿਰ ਆਪਾਂ ਲੈਣਾ ਜੀ ਪੈਨ ਦੇ ਵਿੱਚ ਬਟਰ, ਤੇ ਬਟਰ ਦੇ ਨਾ ਤੁਸੀਂ ਬਟਰ ਦੀ ਜਗ੍ਹਾ ਤੇ ਘਿਓ ਵੀ ਲੈ ਸਕਦੇ ਜਾਂ ਤੇਲ ਵਗੈਰਾ ਵੀ ਲੈ ਸਕਦੇ, ਬਟ ਬਟਰ is must. ਤੇ ਇੱਕ ਹੈਲਦੀ ਹੈ ਤੇ ਇੱਕ ਜਿਹੜਾ ਤੁਸੀਂ weight ਵਗੈਰਾ ਲੋਸ ਕਰਨਾ ਆ ਤਾਂ ਤੁਹਾਡਾ weight ਜਿਹੜਾ ਉਹ ਲੋਸ ਹੋਵੇਗਾ, ਕਿਉਂਕਿ ਬਟਰ ਜਿਹੜਾ ਇਹਦੇ ਵਿੱਚੋਂ ਆਪਾਂ ਜੇ ਇਹਨੂੰ ਮੈਲਟ ਕਰਕੇ ਕਰੀਏ ਤਾਂ ਬਿਲਕੁਲ ਵੀ ਥੋੜ੍ਹਾ ਜਿਹਾ ਇੱਕ ਚਮਚਾ ਵੀ ਘਿਓ ਨਹੀਂ ਰਹਿੰਦਾ। ਤੇ ਇਹਦੇ ਨਾਲ ਆਪਾਂ ਜਿਹੜੀ ਆ ਬਿਲਕੁਲ ਹਾਈ ਫਲੇਮ ਤੇ ਆਪਾਂ ਜਿਹੜੀ ਇਹਨੂੰ ਸ਼ੈਲੋ ਫਰਾਈ ਕਰਾਂਗੇ ਮਸ਼ਰੂਮ ਨੂੰ ਅਤੇ ਗੋਭੀ ਨੂੰ। ਬਿਲਕੁਲ ਵੀ ਜਿਹੜੀ ਫਲੇਮ ਜਿਹੜੀ ਹੈ ਤੁਹਾਡੀ ਲੋ ਨਹੀਂ ਹੋਣੀ ਚਾਹੀਦੀ, ਸ਼ੈਲੋ। ਤੇ ਇੱਕ ਇਹ ਬਿਲਕੁਲ ਛੇਤੀ ਨਾਲ ਹੀ ਇਹ ਜਿਹੜੀ ਆ ਫਰਾਈ ਹੋ ਜਾਂਦੀ ਹੈ, ਮਤਲਬ ਰੋਸਟਡ ਜਿਹੀ ਹੋ ਜਾਂਦੀ ਹੈ, ਜਲਦੀ ਬਣ ਜਾਂਦੀ ਹੈ। ਤੇ ਮਸ਼ਰੂਮ ਜਦੋਂ ਵੀ ਲੈਣੀ ਹੈ ਫਰੈਸ਼ ਹੀ ਲੈਣੀ ਹੈ। ਜੇ ਤੁਸੀਂ ਬਹੀਆਂ ਵਗੈਰਾ ਮਸ਼ਰੂਮ ਲਓਗੇ ਤਾਂ ਉਹ ਬਲੈਕ ਹੋਏਗੀ ਵਿੱਚੋਂ। ਅਗੇਨ ਆਪਾਂ ਇੱਕ ਚਮਚਾ ਬਟਰ ਹੋਰ ਲਵਾਂਗੇ, ਕਿਉਂਕਿ ਬਟਰ ਦੇ ਨਾਲ ਜਿਹੜਾ ਖਾਣ ਨਾਲ ਕੋਈ ਵੀ ਜਿਹੜਾ weight ਜਿਹੜਾ ਉਹ ਤੁਹਾਡਾ ਵੱਧਦਾ ਨਹੀਂ ਆ, ਤੇ ਬਟਰ ਦੇ ਨਾਲ ਟੇਸਟ ਜਿਹੜਾ ਬਹੁਤ ਹੀ ਯੂਨੀਕ ਆਉਂਦਾ ਆ। ਤੇ ਇਹਦੇ ਵਿੱਚ ਆਪਾਂ ਪਾ ਲਿਆ ਜੀ ਹਰਾ ਲਸਣ ਤੇ ਮਿਰਚਾਂ ਹਰੀਆਂ ਪਾ ਲਈਆਂ। ਤੇ ਇਹਨੂੰ ਆਪਾਂ ਇੱਕ ਜਿੱਦਾਂ ਚੌਲ ਵਗੈਰਾ ਤੁਹਾਡੇ ਕੋਲ ਕੋਈ ਵੀ, ਮੈਂ ਤਾਂ ਫਰੈਸ਼ ਬਣਾਇਆ, ਬਟ ਜੇ ਤੁਹਾਡੇ ਤੋਂ ਕੋਈ ਲੈਫਟ ਓਵਰ ਪਏ ਹੋਣ ਤਾਂ ਉਹਨਾਂ ਨੂੰ ਵੀ ਤੁਸੀਂ ਇੱਦਾਂ ਤੜਕਾ ਲਾ ਸਕਦੇ ਜੇ। ਜੇ ਤੁਸੀਂ ਬਣਾਏ ਹੋਣ ਹੈ ਨਾ, ਤਾਂ ਫਿਰ ਤੁਸੀਂ ਥੋੜ੍ਹੇ ਜਿਹੇ ਠੰਡੇ ਕਰਨੇ ਆ, ਕਿਉਂਕਿ ਜੇ ਗਰਮ ਗਰਮ ਨੂੰ ਆਪਾਂ ਤੜਕਾ ਲਾਵਾਂਗੇ ਤਾਂ ਉਹ ਥੋੜ੍ਹਾ ਜ਼ਿਆਦਾ ਮੈਲਟ ਜਿਹੇ ਹੋ ਜਾਣਗੇ। ਥੋੜ੍ਹੇ ਠੰਡੇ ਜਿਹੇ ਰਾਈਸ ਹੋਣਗੇ ਤੇ ਇਸ ਤਰੀਕੇ ਨਾਲ ਤੁਸੀਂ ਤੜਕਾ ਲਾਓਗੇ ਨਾ ਲਸਣ ਦਾ ਚੌਲਾਂ ਨੂੰ, ਤੇ ਬਹੁਤ ਹੀ ਟੇਸਟੀ ਜਿਹੜਾ ਚੌਲ ਜਿਹੜੇ ਤੁਹਾਡੇ ਬਣ ਕੇ ਹੋ ਜਾਣਗੇ ਜੀ ਰੈਡੀ। ਤੇ ਹੁਣ ਆਪਾਂ ਬਣਾਵਾਂਗੇ ਜੀ ਮਸ਼ਰੂਮ ਦੀ ਸਬਜ਼ੀ, ਤੇ ਕੋਈ ਵੀ ਆਪਾਂ ਇਹਦੇ ਵਿੱਚ ਮੈਦਾ ਵਗੈਰਾ ਜਿਹੜਾ ਉਹ ਨਹੀਂ ਪਾਉਣਾ। ਮੈਂ ਇੱਕ ਚਮਚਾ ਜਿਹੜਾ ਉਹ ਲਿਆ ਜੀ ਮੱਕੀ ਦਾ ਆਟਾ, ਤੇ ਮੱਕੀ ਦੇ ਆਟੇ ਨੂੰ ਆਪਾਂ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਫਿਰ ਹੀ ਇਹਨੂੰ ਪਹਿਲਾਂ ਆਪਾਂ ਘਿਓ ਦੇ ਵਿੱਚ ਇਹਨੂੰ ਭੁੰਨਣਾ ਆ। ਘਿਓ ਇਹਨੂੰ ਜ਼ਿਆਦਾ ਰੋਸਟ ਨਹੀਂ ਕਰਨਾ, ਬਟ ਥੋੜ੍ਹਾ ਜਿਹਾ ਇਹਦਾ ਕੱਚਾਪਨ ਜਿਹੜਾ ਦੂਰ ਕਰਨਾ ਆ। ਤੇ ਫਿਰ ਇਹਦੇ ਵਿੱਚ ਪਾ ਲੈਣਾ ਆਪਾਂ ਦੁੱਧ। ਦੁੱਧ ਤੁਸੀਂ ਜਿੰਨੀ ਵੀ ਗ੍ਰੇਵੀ ਵਗੈਰਾ ਬਣਾਉਣੀ ਹੋਵੇ, ਓਨਾ ਤੁਸੀਂ ਪਾ ਸਕਦੇ ਜੇ। ਤੇ ਮਸ਼ਰੂਮ ਦੇ ਵਿੱਚ ਜੇ ਤੁਸੀਂ ਲਾਈਕ ਕਰਦੇ ਤੇ ਤੁਸੀਂ ਇਹਦੇ ਵਿੱਚ ਨਾ ਮਸ਼ਰੂਮ ਦੇ ਵਿੱਚ ਪਿਸਤਾ ਵਗੈਰਾ ਵੀ ਜਿਹੜਾ ਉਹ ਸੋਰੀ ਕਾਜੂ ਵਗੈਰਾ ਜੀ ਤੁਸੀਂ ਪਾ ਸਕਦੇ ਜੇ, ਬਟ ਮੈਂ ਨਹੀਂ ਪਾਏ। ਤੇ ਇਹਦੇ ਵਿੱਚ ਫਿਰ ਤੁਸੀਂ ਪੀਜ਼ਾ ਸੀਜ਼ਨਿੰਗ ਤੇ ਚਿੱਲੀ ਫਲੈਕਸ ਜਿਹੜੇ ਪਾ ਕੇ ਤੇ ਤੁਹਾਡੀ ਨਮਕ ਵੀ ਪਾਉਣਾ ਆ। ਮੈਂ ਔਰ ਮੇਰੀ ਵੀਡੀਓ ਸਕਿੱਪ ਹੋ ਗਈ ਸੀ। ਤੇ ਜਲਦੀ ਨਾਲ ਤੁਹਾਡੀ ਸਬਜ਼ੀ ਜਿਹੜੀ ਤੇ ਰਾਈਸ ਜਿਹੜੇ ਆ ਬਹੁਤ ਹੀ ਕਮਾਲ ਦੇ ਆ। ਤੇ ਇਹਨੂੰ ਹਰੀਆਂ ਮਿਰਚਾਂ ਦਾ ਤੇ ਲਸਣ ਦਾ ਤੜਕਾ ਲਾ ਕੇ ਤੁਸੀਂ ਰਾਈਸ ਬਣਾਓਗੇ ਨਾ, ਕਿਤੇ ਤੁਹਾਡੇ ਜਿਹੜੇ ਬਏ ਰਾਈਸ ਵੀ ਜਿਹੜੇ ਕੋਈ ਜੱਜਮੈਂਟ ਨਹੀਂ ਕਰ ਸਕੇਗਾ ਕਿ ਇੰਨੇ ਵਧੀਆ ਤੇ ਟੇਸਟੀ ਜਿਹੜੇ ਰਾਈਸ ਜਿਹੜੇ ਬਣ ਕੇ ਜਿਹੜੇ ਤੁਹਾਡੇ ਤਿਆਰ ਹੋ ਜਾਣਗੇ। ਫਿਰ ਤੁਸੀਂ ਉੱਤੇ ਮਸ਼ਰੂਮ ਦੀ ਸਬਜ਼ੀ 'ਤੇ ਪਾ ਦਿਓ ਜੀ ਫਰੈਸ਼ ਮਲਾਈ ਤੇ ਸਬਜ਼ੀ ਤੇ ਚੌਲ, ਬਹੁਤ ਹੀ ਯੂਨੀਕ। ਹਾਂਜੀ, ਤੇ ਕਈ ਵਾਰੀ ਸਮ ਟਾਈਮ ਨਾ ਭੈਣਾਂ ਨਾ ਰਬੜ ਬੈਂਡ ਜਿਹੜਾ ਲੱਭਣ ਲੱਗਿਆ ਦੁਕਾਨ ਤੋਂ ਆਪਣੇ ਸੂਟ ਨਾਲ ਦਾ ਬਹੁਤ ਹੀ ਜ਼ਿਆਦਾ ਟਾਈਮ ਜਿਹੜਾ ਉਹ ਲੱਗਦਾ ਆ। ਤੇ ਬਟ ਇੱਥੇ ਬੜੀ ਯੂਨੀਕ ਜਿਹੀ ਆਈਡੀਆ ਤੇ ਬਹੁਤ ਹੀ ਵਧੀਆ ਤੁਹਾਡਾ ਰਬੜ ਬੈਂਡ ਬਣ ਕੇ ਹੋ ਜਾਏਗਾ ਜੀ ਰੈਡੀ, ਕਿਉਂਕਿ ਜਿਹੜਾ ਕਈ ਥੋੜ੍ਹਾ ਜਿਹਾ ਕੱਪੜਾ ਤੇ ਸੂਟ ਦੇ ਵਿੱਚੋਂ ਬਚ ਹੀ ਜਾਂਦਾ ਆ, ਤੇ ਉਹਨੂੰ ਤੁਸੀਂ ਇਸ ਤਰੀਕੇ ਨਾਲ ਸਿਲਾਈ ਕਰਕੇ ਤੇ ਤੁਸੀਂ ਉਲਟਾ ਇਹਨੂੰ ਕਰ ਲੈਣਾ ਆ। ਤੇ ਇਹਦੇ ਫਿਰ ਨਾਲ ਤੁਹਾਡਾ ਰਬੜ ਬੈਂਡ ਬਹੁਤ ਹੀ ਵਧੀਆ ਜਿਹੜਾ ਬਣ ਕੇ ਤਿਆਰ ਹੋ ਗਿਆ। ਇੱਕ 5 ਰੁਪਏ ਦਾ ਰਬੜ ਬੈਂਡ ਆਉਂਦਾ ਜੀ, ਉਹਨੂੰ ਤੁਸੀਂ ਇਸ ਤਰੀਕੇ ਨਾਲ ਕੱਟ ਕਰਕੇ ਤੇ ਇਹਦੇ ਵਿੱਚ ਇਨਸਰਟ ਕਰ ਲੈਣਾ ਆ। ਕਿਉਂਕਿ ਰਬੜ ਬੈਂਡ ਜਿਹੜਾ ਜੇ ਤੁਸੀਂ ਇਸ ਤਰੀਕੇ ਦਾ ਰਬੜ ਬੈਂਡ ਲਓਗੇ, 60-70 ਤੋਂ ਘੱਟ ਜਿਹੜਾ ਉਹ ਨਹੀਂ ਮਿਲਦਾ। ਬਟ ਜੇ ਤੁਸੀਂ ਕਹੋਗੇ ਸੂਟ ਨਾਲ ਦਾ ਰਬੜ ਬੈਂਡ, ਉਹ ਵੀ ਨਹੀਂ ਮਿਲਣਾ, ਕਿਉਂਕਿ ਥੋੜ੍ਹਾ ਬਹੁਤਾ ਕਲਰ ਤੇ ਚੇਂਜ ਹੋ ਜਾਏਗਾ। ਬਟ ਤੁਸੀਂ ਇੱਥੇ ਥੋੜ੍ਹੀ ਜਿਹੀ ਐਫਰਟ ਆਪਣੀ ਕਰ ਲਓਗੇ ਤੇ ਤੁਹਾਨੂੰ ਰਬੜ ਬੈਂਡ ਤੁਹਾਡਾ ਸਸਤੇ ਵਿੱਚ ਤਿਆਰ ਹੋ ਜਾਏਗਾ ਤੇ ਕੋਈ ਬਹੁਤ ਹੀ ਵਧੀਆ ਜਿਹੜਾ ਬਣ ਕੇ ਤਿਆਰ ਹੋਵੇਗਾ। ਫਿਰ ਆਪਾਂ ਦੋ ਪੀਸ ਲੈਣੇ ਆ ਇਸ ਤਰੀਕੇ ਨਾਲ ਚੌਰਸ, ਤੇ ਆਪਾਂ ਇੱਕ ਲੈਣਾ ਜੀ ਬਾਜ ਜਾਂ ਤੁਹਾਡੇ ਕੋਲ ਕੋਈ ਵੀ ਸਟਿੱਕ ਹੋਵੇ ਲੱਕੜ ਦੀ, ਉਹਦੇ ਨਾਲ ਤੁਸੀਂ ਇਸ ਨੂੰ ਰੋਲ ਕਰ ਲੈਣਾ ਆ। ਇਸ ਤਰੀਕੇ ਨਾਲ ਰੋਲ ਕਰ ਲੈਣਾ ਆ ਤੇ ਬਹੁਤ ਹੀ ਵਧੀਆ ਡਿਜ਼ਾਈਨ ਜਿਹੜਾ ਤੁਹਾਡੇ ਰਬੜ ਬੈਂਡ 'ਤੇ ਬਣ ਕੇ ਹੋ ਜਾਏਗਾ ਜੀ ਰੈਡੀ। ਤੇ ਵੀਡੀਓ ਤੁਹਾਨੂੰ ਜੇ ਚੰਗੀ ਲੱਗੀ ਤਾਂ ਪਲੀਜ਼ ਚੱਲਦੇ ਚੱਲਦੇ ਇਸ ਨੂੰ ਕਰ ਦਿਓ ਜੀ ਲਾਈਕ ਔਰ ਸ਼ੇਅਰ ਵੀ ਜ਼ਰੂਰ ਕਰਿਓ। ਔਰ ਫਸਟ ਟਾਈਮ ਮੇਰੇ ਚੈਨਲ ਨੂੰ ਦੇਖ ਰਹੇ ਹੋ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਇਹਨੂੰ ਫੋਲਡ ਕਰਕੇ ਇੱਥੋਂ ਟਾਈ ਅਪ ਕਰ ਦੇਣਾ ਨੀਚੋਂ ਹੈ। ਇਸ ਤਰੀਕੇ ਦੇ ਆਪਾਂ ਦੋ ਬਣਾਉਣੇ ਆ। ਜੇ ਤਾਂ ਤੁਸੀਂ ਜ਼ਿਆਦਾ ਵੀ ਉੱਪਰ ਲਾਉਣੇ ਆ ਤਾਂ ਤੁਸੀਂ ਜ਼ਿਆਦਾ ਵੀ ਲਾ ਸਕਦੇ ਜੇ, ਬਟ ਦੋ is enough ਨੇ। ਤੇ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਤੁਸੀਂ ਟਾਈਟ ਕਰ ਲੈਣਾ ਆ ਰਬੜ ਬੈਂਡ ਨੂੰ। ਰਬੜ ਬੈਂਡ ਨੂੰ ਮਤਲਬ ਇੱਦਾਂ ਡਿਜ਼ਾਈਨ ਬਣਾ ਕੇ ਤੇ ਫਿਰ ਤੁਸੀਂ ਚਾਹੋ ਤਾਂ ਇਸ ਨੂੰ ਜਿਹੜੀ ਆ ਫੈਬਰਿਕ ਗਲੂ ਨਾਲ ਵੀ ਜੋੜ ਸਕਦੇ ਜੇ, ਤੇ ਨਹੀਂ ਤਾਂ ਇਹਦੇ ਉੱਪਰ ਰਬੜ ਬੈਂਡ ਦੇ ਉੱਪਰ ਰੱਖ ਕੇ ਸਿਲਾਈ ਵੀ ਲਾ ਸਕਦੇ ਜੀ। ਤੁਸੀਂ ਸਿਲਾਈ ਵੀ ਇਹਨੂੰ ਕਰ ਲੈਣੀ ਆ।
ਤੇ ਫਿਰ ਮੈਂ ਇੱਕ ਲਿਆ ਸੀ ਜੀ, ਮੇਰੇ ਕੋਲ ਪੁਰਾਣਾ ਜਿਹਾ ਉਹ ਪਿਆ ਸੀ ਹੇਅਰ ਬੈਂਡ, ਤੇ ਉਹਦੇ 'ਤੇ ਫਲਾਵਰ ਸੀ, ਤੇ ਉਹ ਕੱਟ ਕਰਕੇ ਇਹਦੇ ਉੱਪਰ ਲਾ ਸਕਦੇ। ਚਾਹੋ ਤਾਂ ਤੁਸੀਂ ਇਹਦੇ ਉੱਪਰ ਕੋਈ ਸਟੋਨ ਵਗੈਰਾ ਵੀ ਲਾ ਸਕਦੇ ਜੇ ਕਿ ਜਿਹੜੀ ਸਿਲਾਈ ਜਿਹੜੀ ਉਹ ਤੁਹਾਡੀ ਨਾ ਲੱਭੇ। ਹਾਂਜੀ, ਤੇ ਇਸ ਤਰੀਕੇ ਨਾਲ ਤੁਸੀਂ ਗਲੂ ਦੇ ਨਾਲ ਜਿਹੜੀ ਆ ਇਹ ਵਾਲੀ ਉੱਪਰ ਤੁਸੀਂ ਫਲਾਵਰ ਲਾ ਲੈਣਾ ਆ ਤੇ ਬਹੁਤ ਹੀ ਵਧੀਆ ਤੁਹਾਡਾ ਰਬੜ ਬੈਂਡ ਬਣ ਕੇ ਹੋ ਜਾਏਗਾ ਜੀ ਰੈਡੀ।